ਜਿਹੜੇ ਲੀਡਰ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਏ ਸੀ, ਉਹਨਾਂ ਦੀ Video ਜਨਤਕ ਕੀਤੀ ਸੀ, ਕਿਉਂਕਿ Video ਉਹਨਾਂ ਦੀ ਹੈ, ਅਸੀਂ ਤਾਂ ਸਿਰਫ ਜਨਤਕ ਕੀਤੀ। ਮਸਲਾ ਇੰਨਾ ਸੀ ਕਿ ਜਿਹੜੀ ਸਰਸੇ ਵਾਲੇ ਨੂੰ ਮਾਫੀ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਗਈ ਸੀ, ਉਹਦੇ ਹੱਕ 'ਚ ਇਹਨਾਂ ਨੇ Video ਪਾਈਆਂ ਸੀ। ਤੇ ਹੁਣ ਜਦੋਂ ਅਕਾਲ ਤਖਤ ਸਾਹਿਬ 2 ਦਸੰਬਰ ਨੂੰ ਸਾਰੀ ਲੀਡਰਸ਼ਿਪ ਨੂੰ ਬੁਲਾਇਆ ਜਾਂਦਾ ਕਿ ਕਿਹੜਾ ਹੱਕ 'ਚ ਬੋਲਿਆ ਉਦੋਂ, ਕਿਹੜਾ ਖਿਲਾਫ ਬੋਲਿਆ, ਕਿਹੜਾ ਚੁੱਪ ਰਿਹਾ, ਇਹ ਮੁੱਕਰ ਗਏ ਸੀ, ਕਹਿੰਦੇ ਅਸੀਂ ਹੱਕ 'ਚ ਬੋਲੇ ਨਹੀਂ। ਅਸੀਂ ਉਹ Video ਜਨਤਕ ਕੀਤੀਆਂ ਸੀ ਕਿ ਭਾਈ ਇਹ ਬੋਲੇ ਨੇ, ਪੂਰਾ ਠੋਕ ਕੇ ਬੋਲੇ ਨੇ ਤੇ ਜੀ ਜੀ ਕਹਿ ਕੇ ਬੋਲੇ ਨੇ। ਤੇ ਅੱਜ ਚੰਦੂਮਾਜਰਾ ਸਾਹਿਬ ਦਾ ਇੱਕ ਪੇਡ ਕਰਿੰਦਾ ਜਗਜੀਤ ਸਿੰਘ ਕੋਹਲੀ, ਉਹਨੇ Video ਪਾਈ, ਬਾਕੀ ਤਾਂ ਹੋਰ ਕੋਈ ਬੰਦਾ ਆਇਆ ਨਹੀਂ, ਕੋਈ ਲੱਭਿਆ ਨਹੀਂ ਕੋਈ ਜਾਂ ਬੋਲਿਆ ਨਹੀਂ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਗਿਆ, ਹੁਣ ਬੋਲੂ ਕੌਣ? ਵੈਸੇ ਕੋਹਲੀ ਸਾਹਿਬ, ਜਿਹਦੇ ਨਾਲ ਤੁਹਾਡੇ ਵਰਗੇ ਬੰਦੇ ਹੋਣ, ਉਹਨੂੰ ਦੁਸ਼ਮਣਾਂ ਦੀ ਲੋੜ ਹੀ ਨਹੀਂ। ਮੈਨੂੰ ਇਹ ਨਹੀਂ ਸਮਝ ਆਈ ਕਿ ਤੁਸੀਂ ਅੱਜ Video ਇਹ ਖੇਡ ਕਿੱਧਰਲੇ ਪਾਸੇ ਨੂੰ ਰਹੇ ਸੀ, ਮਤਲਬ ਤੁਸੀਂ ਸਾਡੇ ਵੱਲੋਂ ਖੇਡ ਰਹੇ ਸੀ ਕਿ ਉਹਨਾਂ ਵੱਲੋਂ ਖੇਡ ਰਹੇ ਸੀ? ਕਿਵੇਂ, ਮੈਂ ਤੁਹਾਨੂੰ ਦੱਸਦਾ। ਅਸੀਂ Video ਜਨਤਕ ਕੀਤੀ ਕਿ ਆਹ ਭਾਈ ਤੁਸੀਂ ਹੱਕ 'ਚ ਬੋਲੇ ਸੀ ਜੀ ਜੀ ਕਹਿ ਕੇ, ਰਾਮ ਰਹੀਮ ਜੀ ਜੀ ਕਹਿ ਕੇ, ਤੇ ਚੰਦੂਮਾਜਰਾ ਸਾਹਿਬ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮੁੱਕਰ ਰਹੇ ਸੀ ਕਿ ਮੈਂ ਤਾਂ ਜੀ ਹੱਕ 'ਚ ਬੋਲੇ ਹੀ ਨਹੀਂ। ਤੇ ਅੱਜ ਜਿਹੜੀ Video ਪਾਈ ਆ, Video ਵਿੱਚ ਤੁਸੀਂ ਸਟਾਰਟਿੰਗ ਇੱਥੋਂ ਕੀਤੀ ਆ ਕਿ ਜੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੀ ਸੀ, ਉਹਦੇ ਹੱਕ 'ਚ ਬੋਲਣਾ ਹੀ ਸੀ। ਜੇ ਕੋਈ ਪੱਤਰਕਾਰ ਪੁੱਛਣ ਲੱਗ ਜੇ ਤਾਂ ਬੰਦਾ ਕੀ ਕਹੂ? ਫਿਰ ਬੋਲੂ ਏ ਵੀ ਹਾਂ ਠੀਕ ਫੈਸਲਾ ਹੋਇਆ। ਪਰ ਇਹੀ ਗੱਲ ਚੰਦੂਮਾਜਰਾ ਸਾਹਿਬ 2 ਤਰੀਕ ਨੂੰ ਉੱਥੇ ਖੜ੍ਹ ਕੇ ਵੀ ਕਹਿ ਸਕਦੇ। ਕਹਿਣ ਦਾ ਮਤਲਬ ਕਿ ਤੁਸੀਂ ਇੱਕ ਸਬੂਤ ਹੋਰ ਦੇ ਦਿੱਤਾ ਕਿ ਹਾਂ 2 ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਏ ਹਾਂ। ਤਾਂ ਮੈਂ ਕਹਿ ਰਿਹਾ ਕਿ ਤੁਸੀਂ ਤਾਂ ਉਹ ਉਹਨਾਂ ਦੇ ਮਿੱਤਰ ਹੋ ਜਿਹੜੇ ਦੁਸ਼ਮਣਾਂ ਨਾਲੋਂ ਵੱਧ ਭੈੜੇ ਹੋ। ਤੁਸੀਂ ਆਪ ਹੀ ਇੱਕ ਸਬੂਤ ਹੋਰ ਦਿੱਤਾ ਕਿ ਅਸੀਂ ਬੋਲੇ ਸੀ ਕਿ ਅਸੀਂ ਭਾਈ, ਜੇ ਇਹੋ ਗੱਲ 2 ਤਰੀਕ ਨੂੰ ਚੰਦੂਮਾਜਰਾ ਸਾਹਿਬ ਉੱਥੇ ਖੜ੍ਹ ਕੇ ਵੀ ਕਹਿ ਸਕਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਦੋਂ ਪੂਰੀ ਕੌਮ ਦੇਖ ਰਹੀ ਸੀ ਤੇ ਸਿੰਘ ਸਾਹਿਬ ਬਾਰ-ਬਾਰ ਪੁੱਛ ਰਹੇ ਸੀ ਕਿ ਭਾਈ ਤੈਂ ਪ੍ਰੋੜਤਾ ਕੀਤੀ ਕਿ ਨਹੀਂ ਕੀਤੀ, ਤੈਂ ਹੱਕ 'ਚ ਬਿਆਨ ਦਿੱਤਾ ਕਿ ਨਹੀਂ ਦਿੱਤਾ, ਉਹ ਮੁੱਕਰ ਗਏ, ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ। ਉਹ ਅਖਬਾਰ ਤਾਂ ਜਿਹੜਾ ਬਿਆਨ ਸੀਗਾ ਪਾਰਟੀ ਨੇ ਆਪ ਭੇਜਤੇ, ਅਸੀਂ ਤਾਂ ਬਿਆਨ ਨਹੀਂ ਲਾਇਆ। ਜਦੋਂ Video ਜਨਤਕ ਕੀਤੀ ਕਿ ਪੂਰਾ ਠੋਕ ਕੇ ਬੋਲਿਓ, ਜੀ ਜੀ ਕਹਿ ਕੇ ਰਾਮ ਰਹੀਮ ਨੂੰ ਸੰਬੋਧਨ ਕਰ ਕਰਕੇ, ਹੁਣ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਕੀ ਅਸੀਂ ਜਵਾਬ ਦਈਏ, ਕੀ ਅਸੀਂ ਉਹਦਾ ਕਿ ਇਸ ਵੇਲੇ ਇਹ ਕੀਤਾ ਤੇ ਤੁਸੀਂ ਮਾਰ ਦਿਓ ਇੱਧਰ ਉੱਧਰ ਦੀਆਂ ਗੱਲਾਂ। ਤੁਹਾਡਾ ਕੀ ਕਿਰਦਾਰ ਆ? ਤੁਸੀਂ ਇੱਕ ਗੱਲਾ ਲਾਇਆ ਹੋਇਆ। ਐਤਕੀ ਵੀ ਲੋਕ ਸਭਾ ਜਿਹੜੀ ਇਲੈਕਸ਼ਨ ਲੜੀ ਆ ਤੁਸੀਂ ਅਨੰਦਪੁਰ ਸਾਹਿਬ ਤੋਂ, ਕੀ ਕੁਝ ਤੁਹਾਡੇ ਨਾਲ ਹੋਇਆ? ਤੁਸੀਂ ਰੁੱਸ ਦੱਸ ਸਕਦੇ ਹੋ ਵੀ ਤੂੰ ਰੁੱਸ ਕੇ ਕਿਉਂ ਨੱਠਿਆ ਸੀ? ਕਿਉਂਕਿ ਉਹ ਗੱਲੇ ਦਾ ਹੀ ਰੌਲਾ ਸੀ, ਜਿਹੜੇ ਗੱਲੇ ਤੇ ਤੁਸੀਂ ਬੈਠ ਕੇ ਸਾਰੇ ਹੁਣ ਤੱਕ ਦੇ ਜਿੰਨੇ ਮਿੱਤਰ ਸੀ ਚੰਦੂਮਾਜਰਾ ਸਾਹਿਬ ਦੇ, ਉਹ ਨਠਾਤੇ। ਤਾਂ ਹੀ ਮੈਂ ਸ਼ਬਦ ਵਰਤਿਆ। ਮੈਂ ਹਾਲੇ ਟੁਕੜਿਆਂ ਦੇ ਵਿੱਚ ਥੋੜਾ ਥੋੜਾ ਕਰਕੇ ਬੋਲੂੰਗਾ ਕਿਉਂਕਿ ਸਮਾਨ ਬਹੁਤ ਹੈ। ਜਿਵੇਂ ਜਿਵੇਂ ਤੁਸੀਂ ਬੋਲੋਗੇ ਉਵੇਂ ਉਵੇਂ ਸਾਰਾ ਸਮਾਨ ਕੱਢ ਕੇ ਲਿਆਉਂਗਾ, ਨਹੀਂ ਬੋਲੋਗੇ ਤਾਂ ਵੀ ਲਿਆਉਂਗਾ। ਦੇਖੋ, ਬਹੁਤ ਕੁਛ ਆ ਬੋਲਣ ਨੂੰ। ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ ਤੁਸੀਂ ਆ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ। ਆਪਣੇ ਆਪ ਨੂੰ ਛੱਡ ਕੇ ਕਦੇ ਤੁਸੀਂ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਨੂੰ ਵੋਟ ਨਹੀਂ ਪਾਈ ਹੈਗੀ। ਸਾਰਿਆਂ ਦਾ ਵਿਰੋਧ ਕਰਦੇ ਰਹੇ ਹੋ ਆ ਦੋ ਤਿੰਨ ਜ਼ਿਲ੍ਹਿਆਂ 'ਚ। ਕਿਹਦਾ ਵਿਰੋਧ ਨਹੀਂ ਕੀਤਾ? ਹਰੇਕ ਲੀਡਰ ਨੂੰ ਬਲੈਕਮੇਲ ਕਰਦੇ ਰਹੇ ਹੋ, ਵੋਟ ਫੇਰ ਨਹੀਂ ਕਦੇ ਪਵਾਈ। ਅਕਾਲੀ ਦਲ ਦਾ ਨੁਕਸਾਨ ਕਰਨ 'ਚ ਮੁੱਖ ਭੂਮਿਕਾ ਨਿਭਾਉਂਦੇ ਰਹੇ। ਬਥੇਰਾ ਅਸੀਂ ਤਾਂ ਪਿੱਟਦੇ ਸੀ ਸਾਰੇ ਪਾਰਟੀ ਨੂੰ ਉਦੋਂ ਵੀ ਕਿ ਬਚ ਲਓ ਇਹਨਾਂ ਤੋਂ। ਸੋ ਇੱਕ ਸਬੂਤ ਤੁਸੀਂ ਹੋਰ ਦਿੱਤਾ ਅੱਜ ਕਿ ਹਾਂ, ਅਸੀਂ ਬਿਆਨ ਦਿੱਤੇ ਸੀ। ਗੱਲ ਤਾਂ ਉੱਥੇ 2 ਤਰੀਕ ਨੂੰ ਇੰਨੀ ਹੋਈ ਸੀ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਤੁਸੀਂ ਝੂਠ ਬੋਲਿਆ ਕਿ ਅਸੀਂ ਕੋਈ ਬਿਆਨ ਨਹੀਂ ਦਿੱਤਾ ਹੱਕ 'ਚ, ਅਸੀਂ ਚੁੱਪ ਰਹੇ, ਅਸੀਂ ਤਾਂ ਜੀ ਵਿਰੋਧਤਾ ਕੀਤੀ ਇਹਦੀ। ਤੇ ਹੁਣ ਤੁਸੀਂ ਕਹਿੰਦੇ ਹੋ ਕਿ ਦਿੱਤੇ ਤਾਂ ਜਿਹੜੇ ਹੋਰ ਲੀਡਰ ਸੀ ਉਹਨਾਂ ਨੇ ਕਿਹੜੇ ਕੋਈ ਘਰੋਂ ਬਿਆਨ ਦਿੱਤੇ ਸੀ? ਉਹਨਾਂ ਨੇ ਵੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ ਸੀ ਉਹਦੇ ਹੱਕ 'ਚ ਹੀ ਕਿਸੇ ਨੇ ਬਿਆਨ ਦਿੱਤਾ ਸੀ? ਕੋਈ ਚੁੱਪ ਰਿਹਾ ਸੀ? ਉਹਦੇ ਹੱਕ ਜਾਂ ਨਾ ਹੱਕ ਦੀ ਉਹ ਗੱਲ ਸੀ, ਉਹਦੀ ਉਹ ਸਜ਼ਾ ਅਕਾਲੀ ਦਲ ਲੀਡਰਸ਼ਿਪ ਭੁਗਤ ਕੇ ਆਈ ਆ ਬਾਕੀ। ਤੇ ਤੁਸੀਂ ਐਪਲੀਕੇਸ਼ਨ ਦੇ ਕੇ ਆਏ ਸੀ ਸਾਰੇ ਸੁਧਾਰ ਲਹਿਰ ਵਾਲੇ, ਬਾਕੀਆਂ ਦੇ ਵੀ ਆਉਂਗਾ, ਕੱਲੇ ਕੱਲੇ ਦਾ ਨੰਬਰ ਲਾਉਂਗਾ, ਕੱਲੇ ਕੱਲੇ ਦਾ। ਕਿਉਂਕਿ ਹੁਣ ਅਸੀਂ ਹਥਿਆਰ ਚੱਕ ਲਏ, ਹੁਣ ਅਸੀਂ ਛੱਡਣਾ ਨਹੀਂ, ਹੁਣ ਪੀਹ ਕੇ ਛੱਡਾਂਗੇ ਸਾਰਾ ਕੁਝ। ਕਿਉਂਕਿ ਬਥੇਰਾ ਚੁੱਪ ਕਰਕੇ ਦੇਖ ਲਿਆ, ਬਥੇਰਾ ਸਬਰ ਕਰ ਲਿਆ। ਪਹਿਲੇ ਦਿਨ ਤਾਂ ਐਪਲੀਕੇਸ਼ਨ ਦੇ ਕੇ ਆਉਂਦੀ ਹੈ ਸਾਰੀ ਸੁਧਾਰ ਲਹਿਰ ਕਿ ਜੀ ਸਾਰੀਆਂ ਗੱਲਾਂ ਦੇ ਵਿੱਚ ਅਸੀਂ ਦੋਸ਼ੀ ਹਾਂ, ਸਾਡੇ ਮਨ ਤੇ ਬੋਝ ਹੈ। ਜਦੋਂ ਸਜ਼ਾ ਲੱਗਣ ਦੀ ਵਾਰੀ ਆਈ ਉਦੋਂ ਸਾਰੇ ਮੁੱਕਰ ਗਏ। ਕੋਈ ਕਹਿੰਦਾ ਮੈਂ ਚੁੱਪ ਰਿਹਾ, ਕੋਈ ਕਹਿੰਦਾ ਮੈਂ ਵਿਰੋਧਤਾ ਕੀਤੀ ਆ, ਕੋਈ ਕੁਝ, ਕੋਈ ਕੁਝ। ਸੋ ਇਹ ਜਿਹੜੇ ਵੈਸੇ ਤਾਂ ਮੇਰਾ ਬਣਦਾ ਨਹੀਂ ਸੀ, ਕਿਉਂਕਿ ਤੂੰ ਇੱਕ ਪੈਸੇ ਤੇ ਤਨਖਾਹ ਤੇ ਰੱਖਿਆ ਹੋਇਆ ਬੰਦਾ ਹੈ, ਹੋਰ ਕੋਈ ਬੰਦਾ ਨਹੀਂ ਲੱਭਦਾ ਤੁਹਾਨੂੰ ਜਵਾਬ ਦੇਣ ਨੂੰ। ਤੇ ਜਿਹੜੀਆਂ ਝੂਠੀਆਂ ਗੱਲਾਂ ਤੈਨੇ ਦੋ ਚਾਰ ਹੋਰ ਕੀਤੀਆਂ, ਉਹਨਾਂ ਦਾ ਜਵਾਬ ਦੇਵਾਂਗੇ। ਸੋ ਇਸ ਲਈ ਅੱਜ ਇੱਕ ਸਬੂਤ ਤੁਸੀਂ ਹੋਰ ਦਿੱਤਾ ਕਿ ਹਾਂ, ਅਸੀਂ ਤਾਂ ਜੀ ਉਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਆਇਆ ਸੀ, ਬੀਬੀ ਵੀ ਕਹਿੰਦੀ ਸੀ ਕੱਲ੍ਹ ਜਗੀਰ ਕੌਰ, ਕਹਿੰਦੀ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ ਸੀ, ਅਸੀਂ ਉਹਦੇ ਹੱਕ 'ਚ ਖੜਨਾ ਸੀ। ਫਿਰ ਗੱਲ ਤਾਂ ਇਹੋ, ਬਾਕੀ ਲੀਡਰ ਵੀ ਤਾਂ ਇਹੀ ਕਹਿੰਦੇ ਸੀ। ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਪੁੱਛਿਆ ਤਾਂ ਫਿਰ ਇਹੀ ਗਿਆ ਸੀ ਸਿੰਘ ਸਾਹਿਬਾਨ ਵੱਲੋਂ ਕਿ ਤੁਸੀਂ ਉਹ ਮਾਫੀ ਦੇ ਹੱਕ 'ਚ ਬਿਆਨ ਦਿੱਤੇ ਕਿ ਨਹੀਂ ਦਿੱਤੇ, ਖੜੇ ਕਿ ਨਹੀਂ ਖੜੇ, ਉੱਥੇ ਤੁਸੀਂ ਮੁੱਕਰ ਗਏ। ਹੁਣ ਤੁਸੀਂ ਕਹੀ ਜਾਂਦੇ ਅਸੀਂ ਐਂ ਦਿੱਤਾ, ਉਹ ਦਿੱਤਾ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਤੁਸੀਂ ਹੁਣ ਝੂਠ ਬੋਲ ਕੇ ਆਏ ਹੋ, ਦੁਬਾਰਾ ਉੱਥੇ ਜਾਓ, ਮਾਫੀ ਮੰਗੋ, ਨੱਕ ਰਗੜੋ ਤੇ ਕਹੋ ਜਾ ਕੇ ਕਿ ਅਸੀਂ ਹਾਂ ਉਸ ਦਿਨ ਝੂਠ ਬੋਲ ਕੇ ਗਏ ਹਾਂ। ਨਹੀਂ, ਜਿਹੜੀਆਂ ਲਾਹਣਤਾਂ ਨੇ ਪੂਰੀ ਸਿੱਖ ਕੌਮ ਤੁਹਾਨੂੰ ਪਾਊਗੀ, ਹੱਕ 'ਚ ਬੋਲਣ ਵਾਲਿਆਂ ਨੂੰ ਵੀ, ਜਿਹੜੇ ਇਹਦੇ ਹੱਕ 'ਚ ਕਮੈਂਟ ਕਰਨਗੇ ਜਾਂ ਦੂਜੇ ਕਰਨਗੇ। ਇਹ ਸੋਚ ਲਿਓ ਕਿ ਹੁਣ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਹੋਏ ਝੂਠੇ ਬੰਦਿਆਂ ਦਾ ਸਾਥ ਦੇਣਾ ਜਾਂ ਸੱਚ ਦਾ ਸਾਥ ਦੇਣਾ। ਇੱਕ ਉਹ ਵੀ ਸੀ ਜਿਨ੍ਹਾਂ ਨੇ ਬਿਨਾਂ ਤਕਰੀਰ ਕੀਤੇ ਸਾਰਾ ਕੁਝ ਝੋਲੀ ਪਵਾਇਆ। ਸੋ ਰੌਲਾ ਇਹ ਗੱਲ ਦਾ, ਮੇਰੀ ਜਿਹੜੀ ਕੱਲ੍ਹ ਦੀ ਆਵਾਜ਼ ਉਹ ਇਸ ਗੱਲ ਦੀ ਆ ਕਿ ਤੁਸੀਂ ਝੂਠ ਬੋਲ ਕੇ ਆਏ ਹੋ। ਬਾਕੀ ਨਾ ਬੋਲ ਬਾਲਾ ਬਹੁਤ ਕੁਝ ਹੈ। ਜਿਹਦਾ ਸੀਸੇ ਦਾ ਘਰ ਹੁੰਦਾ ਨਾ, ਉਹਨੂੰ ਛੇੜਨਾ ਨਹੀਂ ਚਾਹੀਦਾ ਕਿਸੇ ਨੂੰ। ਤੇ ਆਪਣਾ ਤਾਂ ਸੁੱਖ ਨਾਲ ਛੱਤ ਵੀ ਥੱਲੇ ਵੀ ਸਾਰਾ ਕੁਝ ਸੀਸੇ ਵਾਲਾ ਹੀ ਆ। ਜਿੱਧਰੋਂ ਵੀ ਰੋੜਾ ਵੱਜਣਾ, ਟਨ ਟਨ ਦੀ ਆਵਾਜ਼ ਆਉਣੀ ਆ, ਤੇ ਆਵਾਜ਼ਾਂ ਇੰਨੀਆਂ ਆਉਣੀਆਂ, ਸਾਰੇ ਪੰਜਾਬ ਨੇ, ਸਾਰੇ ਵਰਲਡ ਨੇ ਦੇਖਣੀ ਆ।